ਪਠਾਨਕੋਟ ਪੁੱਜੇ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ, ਬੈਰਾਜ ਪ੍ਰੋਜੈਕਟ ਦਾ ਕੀਤਾ ਨਿਰੀਖਣ, ਕਿਹਾ ਇਸ ਸਾਲ ਬੈਰਾਜ ਪ੍ਰੋਜੈਕਟ ਕਰ ਦਿੱਤਾ ਜਾਵੇਗਾ ਜਨਤਾ ਦੇ ਸਪੁਰਦ। ਮੁਕਤਸਰ 'ਚ ਹਰੇਕ ਮਹੀਨੇ ਦੀ ਇੱਕ ਤਰੀਕ ਨੂੰ ਸਾਨੂੰ ਤਨਖਾਹ ਦਿਓ, ਨਹੀਂ ਤਾਂ ਬੀਬੀਆਂ ਦਾ ਮੁਫਤ ਸਫ਼ਰ ਬੰਦ ਕਰੋ। ਹੁਣ ਬੱਸਾਂ ਵਾਲਿਆਂ ਨੇ ਕਰ ਦਿੱਤੀ ਹੜਤਾਲ, ਦਰੀਆਂ ਗੱਦੇ ਵਿਛਾ ਕੇ ਧਰਨੇ ਤੇ ਬਹਿ ਗਏ ਡਰਾਈਵਰ ਕੰਡਕਟਰ। ਸੰਗਰੂਰ 'ਚ ਸਾਬਕਾ ਐਸਜੀਪੀਸੀ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਦੇ ਗਨਮੈਨ ਦੀ ਮੌਤ, ਡਿਊਟੀ ਉੱਤੇ ਜਾਣ ਵੇਲੇ ਰਾਈਫਲ ਸਾਫ਼ ਕਰਦੇ ਸਮੇਂ ਅਚਾਨਕ ਚੱਲੀ ਗੋਲੀ। ਭਾਰਤੀ ਫੌਜ ਨੇ ਮੀਂਹ ਨਾਲ ਪ੍ਰਭਾਵਿਤ ਉੱਤਰੀ ਸਿੱਕਮ 'ਚ ਇੱਕ ਸੌ ਪੰਜਾਹ ਸੈਲਾਨੀਆਂ ਦੇ ਆਖਰੀ ਸਮੂਹ ਨੂੰ ਸੁਰੱਖਿਅਤ ਕੱਢਿਆ। ਬੀਜੇਪੀ 'ਚ ਸ਼ਾਮਲ ਹੋਣ ਮਗਰੋਂ ਬੋਲੇ ਕਿਰਨ ਚੌਧਰੀ, ਕਾਂਗਰਸ 'ਚ ਲੀਡਰਾਂ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ ਨੇ। ਭੇਸ ਬਦਲ ਕੇ ਕੈਨੇਡਾ ਪਹੁੰਚਣ ਦੀ ਕੋਸ਼ਿਸ਼ ਕਰਦਾ ਨੌਜਵਾਨ ਗ੍ਰਿਫਤਾਰ। ਤਰੁਣ ਚੁੱਘ ਬੋਲੇ, ਕਾਂਗਰਸ ਨੂੰ ਦੇਸ਼ ਦੀ ਜਨਤਾ ਨਕਾਰ ਚੁੱਕੀ ਹੈ, ਭਾਜਪਾ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਚੌਧਰੀ ਪਰਿਵਾਰ ਨੇ ਚੁਣੀ ਭਾਜਪਾ। ਸਪੀਕਰ ਸੰਧਵਾਂ ਵੱਲੋਂ ਮੀਤ ਹੇਅਰ, ਸੁਖਜਿੰਦਰ ਰੰਧਾਵਾ, ਰਾਜਕੁਮਾਰ ਚੱਬੇਵਾਲ ਅਤੇ ਰਾਜਾ ਵੜਿੰਗ ਦਾ ਅਸਤੀਫਾ ਮਨਜ਼ੂਰ। ਜਲੰਧਰ ਜ਼ਿਲ੍ਹਾ ਕਾਂਗਰਸ ਕਮੇਟੀ ਨੇ ਅਮਰੀਕ ਸਿੰਘ ਕੇਪੀ ਅਤੇ ਗੁਰਕਿਰਪਾਲ ਸਿੰਘ ਭੱਟੀ ਨੂੰ ਛੇ ਸਾਲ ਲਈ ਪਾਰਟੀ 'ਚੋਂ ਕੱਢਿਆ। ਲਾਡੋਵਾਲ ਟੋਲ ਪਲਾਜ਼ਾ ਨੂੰ ਲਾ ਦੇਵਾਂਗੇ ਪੱਕੇ ਤਾਲੇ, ਚੌਥੇ ਦਿਨ ਟੋਲ ਪਲਾਜ਼ਾ ਉੱਤੇ ਧਰਨਾ ਲਾ ਕੇ ਬੈਠੇ ਕਿਸਾਨਾਂ ਦੀ ਚੇਤਾਵਨੀ। ਹੁਣ ਤੱਕ ਟੋਲ ਵਾਲਿਆਂ ਨੂੰ ਹੋਇਆ ਕਰੋੜਾਂ ਦਾ ਨੁਕਸਾਨ।